ਆਖਦੇ ਵਿੱਚੋ ਜਿਹੜਾ ਅੱਥੂ ਆਇਆ ਉਹ ਬੜਾ ਪੋਜ਼ਿਟਿਵ ਸਾਈਨ ਹੈ ਇੱਕ ਨੁਕਸਾਨ ਹੋਣਾ ਤੇ ਸਭ ਨੇ ਅਦਾਸਾਂ ਕੀਤੀਆਂ ਤੇ ਮੈਨੂੰ ਲੱਗਦਾ ਕਿ ਸਾਡੀਆਂ ਸਭ ਦੀਆਂ ਅਦਾਸਾਂ ਜਿਹੜੀਆਂ ਉਹ ਪਰਮਾਤਮਾ ਨੇ ਜਿਹੜੀਆਂ ਸੋਲੀਆਂ ਤੇ ਮੋੜਾ ਪੈਣਾ ਜਿਹੜਾ ਸ਼ੁਰੂ ਹੋ ਗਿਆ ਕੋਈ ਨਹੀਂ ਸਾਰੀ ਗੱਲ ਸਾਈਡ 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 ਸਾਹਿਬ ਇਹ ਨਹੀਂ ਬੋਲਿਆ ਇਹ ਤਰੀਕਾ ਹੈਗਾ ਸ਼ੀਨਾ ਗੱਲ ਤੋਂ ਦੱਸ ਉਹਨਾਂ ਦੇ ਦੋਸਤ ਜਿਹੜੇ ਕਾਏ ਕਾਪੜੇ ਬੜੇ ਸਾਫ਼ ਸਫਾਈ ਲੱਗੇ ਆ ਉਹਨਾਂ ਨੂੰ ਮਿਲ ਕੇ ਆਏ ਆ ਜੋ ਕੁਝ ਉਹਨਾਂ ਨੇ ਦੱਸਿਆ ਬਹੁਤ ਹੀ ਪੋਜ਼ਿਟਿਵ ਸੈਂਡ ਨੇ ਰਾਜਵੀਰ ਠੀਕ ਉਹ ਨਾਲੇ ਪਾਸੇ ਜਿਹੜਾ ਮੁੜ ਗਿਆ ਕੰਮ ਹੁਣ ਹਲੋ ਮੈਂਟ ਮੈਂਟ ਘੰਟਾ ਘੰਟਾ ਸਹੇ ਦੇ ਸਹੇ ਉਹਦੀ ਸਥਿਤੀ ਦੇ ਵਿੱਚ ਜਿਹੜਾ ਸਦਾਰ ਹੋ ਰਿਹਾ ਹੈ ਪਰ ਆਪਾਂ ਨੂੰ ਸਭ ਨੂੰ ਜੇ ਸਥਿਤੀ ਜੋ ਵਾਪਸ ਆਇਆ ਜਿਸwidetilde ਚੋ ਉਹਦਾ ਮੋੜਾ ਪਿਆ ਉਹਦੀ ਮਾਂ ਨੇ ਜਦੋਂ ਉਹਦੇ ਜਾ ਕੇ ਮੂੰਹ ਤੇ ਹੱਥ ਫੇਰਿਆ ਬਈ ਦਸਰੇ ਸੀਗੇ ਤੇ ਉਦੋਂ ਉਹਦੀ ਅੱਖ ਦੇ ਵਿੱਚੋਂ ਹੰਝੂ ਜਿਹੜਾ ਆ ਉਹ ਬੜਾ ਡਾਕਟਰਾਂ ਨੇ ਕਿਹਾ ਕਿ ਪੋਜ਼ਿਟਿਵ ਸਟੇਨ ਆ ਦਾ ਬਦਲ ਕੇ ਬੰਦਾ ਨੂੰ ਫੀਲ ਕਰਿਆ ਉਹਦੀ ਮਾਂ ਨੇ ਕਿਹਾ ਕਿ ਤੂੰ ਹੀ ਮੇਰਾ ਚਾਨਣ ਹੈ ਉਹ ਦੇਖਣਾ ਕਿ ਮਿੰਨੂ ਚੰਨ ਚ ਰੱਖਣਾ ਕਿ ਨੀਰੇ ਚ ਰੱਖਣਾ ਤੇ ਉਹਦੀ ਅੱਖ ਦੇ ਵਿੱਚੋਂ ਜਿਹੜਾ ਅਥਰੂ ਆਇਆ ਉਹ ਬੜਾ ਪੋਜ਼ਿਟਿਵ ਸਾਈਨ ਹੈ ਕੋਈ ਐਕਸ-ਰੇ ਹੋਰੇ ਤੇ ਮੇਰਾ ਖਿਆਲ ਹੈ ਕਿ ਪਰਮਾਤਮਾ ਜਲਦੀ ਠੀਕ ਕਰੂਗਾ ਪੰਜਾਬ ਆਪਾਂ ਕੁਝ ਦਿਨ ਪਹਿਲਾਂ ਮਹੀਨਾ ਪਹਿਲਾਂ ਜਸਵਿੰਦਰ ਪੱਲਾ ਜੀ ਬੜੇ ਵੱਡੇ ਆਰਟਿਸਟ ਸੀ ਸਾਡੇ ਪੰਜਾਬੀ ਕਲਚਰ ਦੇ ਉਹ ਸਾਡੇ ਕੋਲ ਚਲੇ ਗਏ। ਥੋੜੇ ਹੀ 2-4 ਦਿਨ ਪਹਿਲਾਂ ਚੰਦਿਤ ਹੁਜਾ ਜੀ ਜਿਹੜੇ ਸੰਗੀਤ ਸਮਾਰਟ ਸੀਗੇ ਪੰਜਾਬੀ ਉਹ ਸਾਡੇ ਕੋਲ ਚਲੇ ਗਏ। ਹੁਣ ਬਾਅਦ ਵੀ ਸਾਡੇ ਕੋਲ ਨਹੀਂ ਜਾਣਾ ਚਾਹੀਦਾ। ਸਾਨੂੰ ਸਭ ਨੂੰ ਉਦਾਸਾ ਕਰਨੀਆਂ ਚਾਹੀਦੀਆਂ ਕਿ ਪਰਮਾਤਮਾ ਰਵਾਲ ਵੀ ਸਰਦਾ ਬਹੁਤ ਤਸਰੀਲਾ ਬਹੁਤ ਹੀ ਫੈਮਿਲੀ ਸੰਗੀਤ ਜਿੱਦਾ ਸੰਗੀਤ ਆਪਾਂ ਆਪਣੇ ਪਰਵਾਜ਼ 'ਚ ਬਹਿ ਕੇ ਆਪਣੇ ਬੱਚਿਆਂ, ਜੱਫਰੀਆਂ, ਧੀਆਂ 'ਚ ਆਪਣੇ ਮਾਂ ਨਾਲ, ਅੱਪੀ ਵਾਈਫ ਦੇ ਨਾਲ ਸੁਣ ਸਕਦੇ ਹਾਂ। ਇਦਾਂ ਦੇ ਸਿੰਗਰ ਦੀ ਲੰਬੀ ਉਮਰ ਹੋਣੀ ਚਾਹੀਦੀ ਆ। ਕਿਸੇ ਵੀ ਹਾਲਤ ਦੇ ਵਿੱਚ ਬਸ ਉਹ ਸਾਡੇ ਕੋਲ ਨਹੀਂ ਜਾਣਾ ਚਾਹੀਦਾ। ਪੱਕਾ ਪਰਮਾਤਮਾ ਕਿਰਪਾ ਕਰੂਗਾ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੂਗਾ। ਹੁਣ ਪੂਰਾ ਪੰਜਾਬ ਉਹਦੀ ਦੁਨੀਆ ਦੇ ਅੰਦਰ ਜਿਹੜੇ ਲੋਕ ਪੰਜਾਬ ਤਵਾਜਬੀਨ ਦਾ ਪਿਆਰ ਕਰਦੇ ਆ ਜਿਨ੍ਹਾਂ ਨੂੰ ਪਤਾ ਕਿ ਪੰਜਾਬ ਨੂੰ ਕਿੰਨਾ ਵੱਡਾ ਇੱਕ ਨੁਕਸਾਨ ਹੋਣਾ ਤੇ ਸਭ ਨੇ ਅਰਦਾਸਾਂ ਕੀਤੀਆਂ ਤੇ ਮੈਨੂੰ ਲੱਗਦਾ ਕਿ ਸੱਡੀਆਂ ਸਭ ਦੀਆਂ ਅਰਦਾਸਾਂ ਜਿਹੜੀਆਂ ਉਹ ਪਰਮਾਤਮਾ ਨੇ ਜਿਹੜੀਆਂ ਸੋਲੀਆਂ ਤੇ ਮੋੜਾ ਪੈਣਾ ਜਿਹੜਾ ਸ਼ੁਰੂ ਹੋ ਗਿਆ ਜਲਦੀ ਉਹ ਠੀਕ ਹੋ ਜੇ ਬਸ ਮੈਂ ਇਹ ਅਰਵਾਸ ਕਰਨਾ ਹੀ ਉਹਨਾਂ ਦੀ ਮਾਂ ਨੂੰ ਹੌਸਲਾ ਦਿੱਤਾ ਕਿ ਐਸੀ ਸਾਰੇ ਹੀ ਤੇਰੇ ਪੁੱਤ ਆ ਆ ਸਭ ਜਿੰਨੇ ਖੜੇ ਆ ਸਭ ਤੇਰੇ ਪੁੱਤ ਨੇ ਪਰ ਰਾਜਵੀਰ ਨੇ ਰਾਜਵੀਰ ਦਿਆ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਪਾਠ ਕਰੋ ਪਰਮਾਤਮਾ ਉਹਨਾਂ ਨੂੰ ਜਲਦੀ ਠੀਕ ਕਰ ਦੂਗਾ ਹੋ ਠੀਕ ਹੋਣਗੇ ਪੱਕਾ ਹੋਣਗੇ ਜਿੱਦਾਂ ਦਾ ਉਹਨੂੰ ਪਰਮਾਤਮਾ ਨੇ ਅਸਵੇਪ ਤੋਂ ਮੋੜਾ ਪਾਇਆ ਸਹ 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 ਠੀਕ ਹੋ ਕੇ ਉਹ ਉੱਠ ਪਏ ਕਿ ਮੈਂ ਕਰਾਂਗਾ ਤੁਸੀਂ